ਜੈਕਾਰਾ ਮਾਂ ਜਯੰਤੀ ਦੇਵੀ ਦਾ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਯੰਤੀ ਦੇਵੀ ਦਾ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਹਰੀਪੁਰ ਹਰੀਪੁਰ ਵਾਲੇ ਬਾਬਾ ਜੀ ਦਾ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਨਗਰ ਖੇੜੇ ਪਾਤਸ਼ਾਹ ਜੀ ਦਾ।
ਸਾਚੇ ਦਰਬਾਰ ਕੀ ਜੈ।
ਤੀਨ ਬਾਣਦਾਰੀ ਕੀ ਖਾਟੂ ਨਰੇਸ਼ ਕੀ ਬਾਬਾ ਸ਼ਾਮ ਕੀ ਮੋਰਵੀ ਕੇ ਲਾਲ ਕੀ ਜੈਕਾਰਾ ਮਾਂ ਜਯੰਤੀ ਦੇਵੀ ਦਾ।
ਜੈ। ਜੈ। ਜੈ ਹੋ। ਜੈ ਹੋ। ਸਾਚੇ ਦਰਬਾਰ ਕੀ ਜੈ।
ਅੱਛਾ ਵੀਰ ਜੀ, ਅੱਜ ਪ੍ਰੋਗਰਾਮ ਕੀਤਾ ਹੈ ਮੁੱਲਾਪੁਰ ਦਾ ਛਬੀਲ ਦਾ ਜਿਹੜਾ ਲੰਗਰ ਲਗਾਇਆ ਜੀ, ਕੀ ਪ੍ਰੋਗਰਾਮ ਹੈ ਉਹ ਦੱਸੋ ਜਰਾ।
ਇਹ ਜੀ ਲੰਗਰ ਸਮੁੱਚੇ ਪਿੰਡ ਕੀ ਤਰਫ ਤੇ, ਪੂਰੇ ਮੁੱਲਾਪੁਰ ਵਾਲੇ, ਪੂਰੀ ਬਾਜ਼ਾਰ ਕੀ ਕਮੇਟੀ ਕੀ ਤਰਫ ਤੇ ਸਾਰੇ ਲੋਕਾਂ ਵਾਸਤੇ ਲਵਾਇਆ ਵਾ ਜੀ, ਖੁਸ਼ੀ ਖੁਸ਼ੀ ਕੇ ਮਾਹੌਲ ਵਾਸਤੇ ਜੀ। ਤੇ ਇਸ 'ਚ ਜੀ ਮਿੱਠਾ ਪਾਣੀ, ਛੋਲੇ, ਪੂਰੀਆਂ ਔਰ ਬ੍ਰੈਡ ਦਾ ਲੰਗਰ ਹੈ ਜੀ, ਤਾਂ ਕਿ ਸਾਰੇ ਲੋਕ ਖਾ ਸਕਣ ਜੀ ਆਰਾਮ ਤੋਂ। ਪ੍ਰਸ਼ਾਦ ਹੈ ਜੀ ਮਾਤਾ ਦਾ।
ਤੁਹਾਡਾ ਜਿਹੜੀ ਇਹ ਕਮੇਟੀ ਹੈ ਕਿ ਤੁਸੀਂ ਕੋਈ ਕਲੱਬ ਬਣਾਇਆ ਭਾਈ ਜਿਹੜਾ ਇਹ ਹਰ ਸਾਲ ਪ੍ਰੋਗਰਾਮ ਕਰਦਾ ਹੈ?
ਸ਼ਾਮ ਦੇ ਦੀਵਾਨੇ, ਸ਼ਾਮ ਕੇ ਦੀਵਾਨੇ ਕਲੱਬ ਹੈ ਜੀ ਆਪਣਾ। ਤੇ ਸਾਡਾ ਹਰ ਮਹੀਨੇ ਸਤਸੰਗ ਵੀ ਹੁੰਦਾ ਜੀ ਵੱਡਾ, ਤੇ ਅਸੀਂ ਕਦੀ ਕਦੀ ਜਿਸ ਤਰ੍ਹਾਂ ਜੀ ਜਿਸ ਤਰ੍ਹਾਂ ਕਿਰਪਾ ਹੁੰਦੀ ਰਹਿੰਦੀ ਹੈ, ਉਸ ਤਰ੍ਹਾਂ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਤੇ ਇਹ ਵੀ ਸਾਡਾ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਿਆ। ਕੁਝ ਦੇਰ ਪਹਿਲਾਂ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਖਾਟੂ ਸ਼ਾਮ ਗਏ ਸੀ, ਉੱਥੇ ਵੀ ਇਹੀ ਪ੍ਰੋਗਰਾਮ ਸੀਗਾ ਸਾਡਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਵੀ ਖੁਸ਼ੀ 'ਚ ਪ੍ਰੋਗਰਾਮ ਲਾਇਆ। ਤਾਂ ਸਾਰਿਆਂ ਦੀ ਕਿਰਪਾ ਹੈ ਜੀ ਸਾਡੇ ਦੇ ਉੱਪਰ, ਤਾਂ ਹੀ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਹੁਣ ਜਿਹੜਾ ਵੀ ਕੋਈ ਤੁਸੀਂ ਪ੍ਰੋਗਰਾਮ ਕਰਦੇ, ਕੋਈ ਪਿੰਡ ਦੇ ਵਿੱਚ ਕਲੈਕਸ਼ਨ ਵੀ ਕਰਦੇ ਆ?
ਨਹੀਂ, ਕੋਈ ਕਲੈਕਸ਼ਨ ਨਹੀਂ ਕਰਦੇ ਜੀ, ਲੋਕ ਆਪਣੇ ਆਪ ਆ ਕੇ ਦੇ ਦਿੰਦੇ ਜੀ। ਜਿਸਕੇ ਉੱਪਰ ਕਿਰਪਾ ਹੁੰਦੀ ਭਗਵਾਨ ਕੀ, ਉਹ ਆਪੇ ਦੇ ਦਿੰਦਾ ਜੀ। ਸਾਨੂੰ ਮੰਗਣੇ ਦੀ ਲੋੜ ਹੀ ਨਹੀਂ ਪੈਂਦੀ। ਕਦੀ ਵੀ ਨਹੀਂ ਮੰਗਿਆ ਜੀ, ਨਾ ਅੱਗੇ ਮੰਗਣਾ ਜੀ। ਇਹ
ਹੋਰ- ਹੋਰ ਕਿਹੜੇ ਕਿਹੜੇ ਪ੍ਰੋਗਰਾਮ ਹੈ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ?
ਸਾਡਾ ਹਰ ਮਹੀਨੇ ਸਤਸੰਗ ਹੁੰਦਾ ਜੀ, ਹਰ ਮਹੀਨੇ ਕੀ ਦੂਸਰੀ ਇਕਾਦਸ਼ੀ ਨੂੰ ਸਤਸੰਗ ਹੁੰਦਾ ਜੀ, ਰੈਗੂਲਰ ਚੱਲਦਾ ਆ ਰਿਹਾ। ਅੱਜ ਸਾਲ ਹੋ ਗਏ ਜੀ। ਇਸ ਸਾਲ ਮਤਲਬ ਸਾਡੇ ਗਿਆਰਾਂ ਕੀਰਤਨ ਹੋ ਗਏ, ਬਾਰ੍ਹਵਾਂ ਕੀਰਤਨ ਸਾਡਾ ਇਸ- ਇਸ ਮਹੀਨੇ ਦੀ ਸਤਾਰਾਂ ਤਰੀਕ ਨੂੰ ਹੈਗਾ ਜੀ, ਇੱਥੇ ਨਗਰ ਖੇੜੇ ਚੌਂਕ ਤੇ ਵੱਡਾ ਕੀਰਤਨ ਤੇ ਚੱਲਦਾ ਰਹਿੰਦਾ ਜੀ। ਇਸ ਤਰ੍ਹਾਂ ਹੀ ਕਿਰਪਾ ਹੈ ਸਾਡੇ ਤੇ ਪੂਰੀ ਫੁੱਲ, ਤਾਂ ਹੀ ਅਸੀਂ ਕਰ ਰਹੇ ਹਾਂ।
ਇਹ ਤਾਂ ਬਹੁਤ ਚੰਗੀ ਗੱਲ ਹੈ ਜੀ। ਸਾਰੇ ਕੇ ਸਾਰੇ ਨੌਜਵਾਨ ਅਗਰ ਆਪਣੇ ਅ- ਕੰਮਾਂ ਕਾਰਾਂ ਨੂੰ ਛੱਡ ਕੇ, ਆਪਣੇ ਨਸ਼ਿਆਂ ਨੂੰ ਛੱਡ ਕੇ ਅਗਰ ਸੰਸਥਾ ਕੇ ਗੈਲ ਜੁੜਦੇ ਹੈ ਜਾਂ ਇਕਜੁੱਟ ਹੋ ਕੇ ਕੋਈ ਕੰਮ ਕਰਦੇ ਹੈ, ਪਿੰਡ ਕੇ ਵਿੱਚ ਕੋਈ ਲੰਗਰ ਕਰਦੇ ਹੈ, ਕੋਈ ਕੀਰਤਨ ਕਰਦੇ ਹੈ, ਇਸ ਤੋਂ ਚੰਗੀ ਚੀਜ਼ ਤਾਂ ਹੋ ਹੀ ਨਹੀਂ ਸਕਦੀ ਜੀ ਕਿਤੇ ਵੀ। ਇਹ ਤਾਂ ਬਹੁਤ ਚੰਗਾ ਉਪਰਾਲਾ ਹੈ। ਜਿਹੜੇ ਵੀ ਨੌਜਵਾਨ ਅੱਗੇ ਆ ਰਹੇ ਹੈ, ਹਰ ਆਪਣੇ ਮਨ ਤੇ ਆ ਰਹੇ ਹੈ, ਆਪਣੇ ਮਨ ਤੇ ਸ਼ਰਧਾ ਨਾਲ ਕੰਮ ਕਰ ਰਹੇ ਹੈ, ਉਹ ਮਤਲਬ ਕਿ ਆਪਣਾ ਟਾਈਮ ਸਪੇਅਰ ਕਰ ਰਹੇ ਹੈ, ਆਪਣੇ ਨਸ਼ੇ ਨੂੰ ਛੱਡ ਕੇ ਹੀ ਆ ਰਹੇ ਹੈ। ਜਿਹੜਾ ਨਸ਼ੇ ਵਾਲਾ ਬੰਦਾ ਹੋਏਗਾ, ਉਹਨੂੰ ਤਾਂ ਆਪਣੇ ਨਸ਼ੇ ਤੋਂ ਫੁਰਸਤ ਨਹੀਂ ਹੋਏਗੀ। ਤਾਂ ਬਹੁਤ ਚੰਗੀ ਗੱਲ ਹੈ ਜੀ ਇਹ। ਤੁਸੀਂ ਦੇਖ ਹੀ ਰਹੇ ਕਵਰੇਜ ਤੁਸੀਂ ਪੂਰਾ ਕਰਿਆ ਹੋਇਆ ਜੀ, ਠੀਕ ਹੈ ਨਾ? ਸਾਰੇ ਕੇ ਸਾਰੇ ਨੌਜਵਾਨੇ ਲੱਗੇ ਹੋਏ ਆ ਸਾਰੇ ਕੰਮਾਂ ਦੇ ਵਿੱਚ। ਆ ਪ੍ਰਭੂ ਕੀ ਕਿਰਪਾ ਹੈ, ਮੇਰੀ ਮਾਤਾ ਜਯੰਤੀ ਅ, ਦੇਵੀ ਮਾਤਾ ਕੀ ਕਿਰਪਾ ਹੈ, ਹਰੀਪੁਰ ਵਾਲੇ ਬਾਬੇ ਕੀ ਕਿਰਪਾ ਹੈ, ਇੰਨਾ ਲੋਕ ਮੰਨ ਰਹੇ ਹੈ, ਖਾਟੂ ਸ਼ਾਮ ਜੀ ਕੀ, ਬਾਲਾ ਜੀ ਮਹਾਰਾਜ ਕੀ ਕਿਰਪਾ ਹੈ ਵੀ ਆਹ ਬਹੁਤ ਸੋਹਣੇ ਉਪਰਾਲੇ ਹੈ ਜਿਹੜੇ ਅੱਗੇ ਹੋ ਕੇ ਆ ਰਹੇ ਹੈ ਇਸ ਪਿੰਡ ਦੇ ਵਿੱਚ, ਜਿਸ ਕੇ ਕਰਕੇ ਨੌਜਵਾਨਾਂ ਨੂੰ ਤੁਸੀਂ ਆਪ ਹੀ ਦੇਖ ਲਓ, ਤੁਸੀਂ ਕਿਹੜਾ ਕਿਹੜਾ ਬੰਦਾ ਲੱਗਿਆ ਵਾ ਇਹ। ਅਸੀਂ ਤਾਂ ਦੇਖੋ ਜ਼ਿਆਦਾ ਬਜ਼ੁਰਗ ਬੰਦੇ ਕੰਮ ਕਰ ਹੀ ਨਹੀਂ ਸਕਦੇ ਜੀ। ਉਹਦਾ ਸਿਰਫ ਐ ਅੱਗੇ ਹੋ ਕੇ ਕਹਿ ਸਕਦੇ ਹਾਂ ਵੀ ਬੱਚੇ, ਆਪਾਂ ਆਹ ਕੰਮ ਕਰਨਾ ਹੈ। ਅੱਜ ਕੀ ਡੇਟ ਕੇ ਵਿੱਚ ਜਿੱਥੇ ਆਪਣੇ ਬੱਚੇ ਨਹੀਂ ਸੁਣਦੇ, ਉੱਥੇ ਇਹ ਬੱਚੇ ਸੁਣ ਜਾਂਦੇ ਆ, ਤਾਂ ਬਹੁਤ ਬੜੀ ਗੱਲ ਹੈ ਇਹ। ਕੁਝ ਪਿਆਰ ਇਹਨਾਂ ਨੂੰ ਬੜਿਆਂ ਤੋਂ ਮਿਲ ਰਿਹਾ ਹੈ, ਤਾਂ ਹੀ ਚੱਲ ਰਿਹਾ ਹੈ ਸਾਰਾ ਸਿਸਟਮ।
ਮਾਰ ਲੈ ਭਾਈ, ਤੂੰ ਮਾਰ ਲੈ ਵੀਰ ਲਫਾਫੇ ਨੂੰ। ਆਜੋ ਆਜੋ।
ਲਾਗੀ ਮੇਰੀ ਤੇਰੇ ਸੰਗ ਲੱਗੀ ਮੇਰੇ ਸ਼ੰਕਰਾ, ਲਾਗੀ ਮੇਰੀ ਤੇਰੇ ਸੰਗ ਲੱਗੀ ਮੇਰੇ ਸ਼ੰਕਰਾ, ਲਾਗੀ ਮੇਰੀ ਪ੍ਰੀਤ ਤੇਰੇ ਸੰਗ ਮੇਰੇ ਸ਼ੰਕਰਾ, ਲਾਗੀ ਮੇਰੀ ਪ੍ਰੀਤ ਤੇਰੇ ਸੰਗ ਮੇਰੇ ਸ਼ੰਕਰਾ।